M S C, M S C I T, M S C physics chemistry, ਇੱਥੇ ਫੀਸ ਹੈਗੀ ਸਤਵੰਜਾ ਹਜ਼ਾਰ ਰੁਪਈਆ ਐਸਸੀਡੀ ਕਾਲਜ ਤੇ। ਫਿਰ ਜਗਰਾਉਂ ਜਿਹੜਾ ਸਰਕਾਰੀ ਸਾਇੰਸ ਕਾਲਜ ਹੈ, ਉੱਥੇ ਫੀਸ ਹੈਗੀ ਹੈ ਸਿਰਫ ਤੇਰਾਂ ਹਜ਼ਾਰ ਰੁਪਈਆ। ਜਿਹੜਾ ਕੋਰਸ ਸੱਤ ਅੱਠ ਹਜ਼ਾਰ 'ਚ ਹੋ ਸਕਦਾ, ਤਾਂ ਸ਼ਾਮ ਨੂੰ ਉਹ ਕੋਰਸ ਸਤਵੰਜਾ ਸਤਵੰਜਾ ਹਜ਼ਾਰ 'ਚ ਕਿਵੇਂ ਹੋਈ ਜਾਂਦਾ? ਉਹੀ ਯੂਨੀਵਰਸਿਟੀ ਹੈ, ਉਹੀ ਸਰਕਾਰੀ ਕਾਲਜ ਹੈ, ਉਹੀ ਟੀਚਰ ਹੈ, ਲੇਕਿਨ ਫੀਸਾਂ ਦਾ ਫਰਕ ਹੈਗਾ ਚਾਰ ਗੁਣਾ। ਕੀ ਗੱਲ, ਇੱਥੇ ਅੰਗਰੇਜ਼ ਪੜ੍ਹਾਉਣ ਆਉਂਦੇ ਆ? ਮੈਨੂੰ ਤਾਂ ਐਂ ਲੱਗਦਾ ਵੀ ਪਿੱਛੇ ਇੱਕ ਅੰਗਰੇਜ਼ਾਂ ਦਾ ਕਬਰਸਤਾਨ ਆ, ਜਿਹੜੀ ਸ਼ਾਮ ਦੀ ਸ਼ਿਫਟ ਦੇ ਵਿੱਚ ਜਿਹੜਾ ਵੀ ਐਮਕਾਮ ਕਰਾਈ ਜਾਂਦੀ ਹੈ, ਸਤਵੰਜਾ ਹਜ਼ਾਰ ਫੀਸ ਆ ਉਹਦੀ, ਵੀ ਅੰਗਰੇਜ਼ ਕਬਰਾਂ 'ਚ ਉੱਠ ਕੇ ਪੜ੍ਹਾਉਣ ਆਉਂਦੇ ਆ। ਹੋ ਸਕਦਾ ਉਹਨੂੰ ਡਾਲਰਾਂ ਦੇ ਹਿਸਾਬ ਨਾਲ ਫੀਸ ਦੇਣੀ ਪੈਂਦੀ ਹੋਵੇ। ਯੂਨੀਵਰਸਿਟੀ ਵੀ ਇੱਕ ਹੈ, ਸਰਕਾਰੀ ਕਾਲਜ ਹੈ, ਸਰਕਾਰ ਰਨ ਕਰ ਰਹੀ ਹੈ। ਕਿਤੇ ਨਾ ਕਿਤੇ ਫੀਸਾਂ ਦਾ ਭੇਦਭਾਵ ਹੋ ਕੇ ਗਰੀਬ ਬੱਚਿਆਂ ਤੋਂ ਐਜੂਕੇਸ਼ਨ ਖੋਈ ਜਾ ਰਹੀ ਹੈ ਤੇ ਐਜੂ ਸਰਕਾਰੀ ਐਜੂਕੇਸ਼ਨ ਸੈਕਟਰ ਨੂੰ ਪ੍ਰਾਈਵੇਟ ਵੱਲ ਧਕੇਲਿਆ ਜਾ ਰਿਹਾ ਹੈਗਾ। ਸਰਕਾਰੀ ਕਾਲਜ ਲੁਧਿਆਣਾ ਈਸਟ 'ਚ ਬਣਿਆ, ਇਹ ਸੰਜੇ ਤਲਵਾੜ ਜੀ ਨੇ ਇਹਦਾ ਉਦਘਾਟਨ ਕੀਤਾ। ਇਹਦੇ ਵਿੱਚ ਵੀ ਹਜੇ ਪਹਿਲਾ ਬੈਚ ਸ਼ੁਰੂ ਹੋਇਆ, ਇਹਦੇ ਵਿੱਚ ਵੀ ਸੈਲਫ ਫਾਈਨੈਂਸ ਕੋਰਸ ਵਾੜਤੇ। ਮਤਲਬ ਜੇਕਰ ਸਰਕਾਰੀ ਖੁੱਲਦਾ ਵੀ ਹੈ, ਯੂਨੀਵਰਸਿਟੀਆਂ ਰਨ ਕਰ ਰਹੀਆਂ ਕਈ ਕਾਲਜਾਂ ਨੂੰ, ਪਰ ਸਰਕਾਰ ਇਸ ਵੱਲ ਧਿਆਨ ਇਸ ਕਰਕੇ ਨਹੀਂ ਦੇ ਰਹੀ ਵੀ ਆਪਦੇ ਗਲੋਂ ਸੰਗਲ ਲਾਹ ਰਹੀ ਹੈ ਸਰਕਾਰ। ਸਿਰਫ ਸੈਲਫ ਫਾਈਨੈਂਸ ਦੇ ਅੰਦਰ ਅੰਡਰ ਕਰਕੇ ਜਾਂ ਪ੍ਰਾਈਵੇਟਾਈਜੇਸ਼ਨ ਕਰਕੇ ਪੰਜਾਬ ਦੇ ਜਿਹੜੇ ਬੱਚਿਆਂ ਤੋਂ ਬੱਚਿਆਂ ਨੂੰ ਐਜੂਕੇਸ਼ਨ ਤੋਂ ਵਾਂਝਾ ਕੀਤਾ ਜਾਂਦਾ। ਭਗਵੰਤ ਮਾਨ ਕਿੱਥੇ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਮੰਤਰੀ ਕਿੱਥੇ, ਜਿਹੜੇ ਤੋਤਾ ਸਿੰਘ ਵਰਗਿਆਂ ਨੂੰ ਝੇਡਾ ਕਰਦੇ ਸੀ ਵੀ ਤਿੰਨ ਸੌ ਇਕੱਤੀ ਲਿਖ ਦਿੰਦਾ, ਉੱਤੇ ਚੌਕਾ ਪਾ ਦਿੰਦਾ, ਨਾਮ ਤੋਤਾ ਬਣ ਗਿਆ। ਆਪ ਕਦੇ ਕੋਈ ਫਾਈਲ ਦੇਖੀ ਹੈ? ਆਪ ਉਹਨਾਂ ਨੂੰ ਐ ਪਤਾ ਵੀ ਇੱਥੇ ਸੈਲਫ ਫਾਈਨੈਂਸ ਦੇ ਵਿੱਚ ਇੰਨੀ ਇੰਨੀ ਫੀਸ ਚੱਲਦੀ ਹੈਗੀ? ਇਹਨਾਂ ਦੇ ਪਾਲਿਸੀ ਮੇਕਰ ਹੀ ਨਹੀਂ ਪਤਾ ਕੌਣ ਆ। ਪਹਿਲੀ ਗੱਲ ਤਾਂ ਸਵੇਰੇ ਜਿਹੜਾ ਰੈਗੂਲਰ ਕਾਲਜ ਚੱਲਦਾ, ਉੱਥੇ ਬੀਕਾਮ ਦੀ ਫੀਸ ਹੈਗੀ ਅੱਠ ਹਜ਼ਾਰ ਰੁਪਈਆ, ਐਮਕਾਮ ਦੀ ਫੀਸ ਹੈਗੀ ਇੱਥੇ ਅੱਠ ਹਜ਼ਾਰ ਰੁਪਈਆ। ਦੋ ਕਿਲੋਮੀਟਰ ਦੂਰ ਤੇ ਇੱਕ ਹੋਰ ਸਰਕਾਰੀ ਕਾਲਜ ਹੈ ਲੜਕੀਆਂ ਦਾ, ਉਹਦੇ ਵਿੱਚ ਜਿਹੜੀ ਫੀਸ ਹੈ ਐਮਕਾਮ ਦੀ ਪੱਚੀ ਹਜ਼ਾਰ ਰੁਪਈਆ। ਤੋਤਾ ਸਿੰਘ ਵਰਗੇ ਤਾਂ ਅਨਪੜ੍ਹ ਸੀਗੇ, ਤੂੰ ਤਾਂ ਹਰਜੋਤ ਬੈਂਸ ਤਾਂ ਕਹਿੰਦੇ ਐਲਐਲਬੀ ਕੀਤੀ ਹੈ। ਇੱਕ ਵੀ ਫਾਈਲ ਬੰਨੀ ਕੋਈ ਨਿਗਾਹ ਮਾਰੀ ਹੋਵੇ, ਚਾਹੇ ਉਹ ਟੀਚਰ ਹੋਣ ਚਾਹੇ ਉਹ ਸਟੂਡੈਂਟ ਹੋਣ, ਹਰ ਪੰਜਾਬ ਦਾ ਵਰਗ ਤਰਾਹ ਤਰਾਹ ਕਰੀ ਜਾਂਦਾ। ਉਪਰੋਕਤ ਫੀਸਾਂ ਤੋਂ ਇਲਾਵਾ ਵਿਦਿਆਰਥੀਆਂ ਪਾਸੋਂ ਸਾਲਾਨਾ ਫੰਡ ਵੀ ਲਏ ਜਾਣਗੇ, ਜਿਹਦੇ ਵਿੱਚ ਵੱਡੀ ਰਕਮ ਹੈ ਸੰਤਾਲੀ ਸੰਤਾਲੀ ਸੌ ਰੁਪਈਆ, ਬੱਤੀ ਬੱਤੀ ਸੌ ਰੁਪਈਆ, ਸੈਂਤੀ ਸੈਂਤੀ ਸੌ ਰੁਪਈਆ, ਮਤਲਬ ਸਤਵੰਜਾ ਹਜ਼ਾਰ ਲੈ ਕੇ ਵੀ ਹੋਰ ਫੰਡ ਲੈਣੇ ਆ। ਲੁਧਿਆਣੇ ਚੌਂਤੀ ਤੋਂ ਪੈਂਤੀ ਲੱਖ ਪੋਪੂਲੇਸ਼ਨ ਹੈ, ਪਰ ਬੀਐਡ ਦਾ ਸਰਕਾਰੀ ਕਾਲਜ ਇੱਕ ਵੀ ਨਹੀਂ। ਬੀਐਡ ਦੀਆਂ ਚਾਰ ਸੌ ਵੀਹ ਸੀਟਾਂ ਹੋਣ ਦੇ ਬਾਵਜੂਦ ਵੀ ਸਰਕਾਰੀ ਕਾਲਜ ਹੈ ਨਹੀਂ ਤੇ ਪ੍ਰਾਈਵੇਟ 'ਚ ਪੱਚੀ ਪੱਚੀ ਹਜ਼ਾਰ ਸੀਟਾਂ। ਇਹ ਹੁਣ ਇਲੈਕਸ਼ਨ ਹੋ ਰਿਹਾ ਵੈਸਟ ਦੇ, ਇੱਥੇ ਕਿਸੇ ਵੀ ਲੀਡਰ ਨੇ ਇੱਥੋਂ ਦਾ ਆਹ ਮੁੱਦਾ ਨਹੀਂ ਚੱਕਿਆ। ਐਜੂਕੇਸ਼ਨ ਵੱਲੀ ਕਿਸੇ ਲੀਡਰ ਦਾ ਧਿਆਨ ਨਹੀਂ। ਮੈਂ ਕਹਿੰਦਾ ਹਰਜੋਤ ਬੈਂਸ ਨੂੰ ਪਤਾ ਨਹੀਂ ਹੋਊਗਾ ਵੀ ਇੱਥੇ ਆਹ ਹਾਲ ਚੱਲੀ ਜਾਂਦਾ ਹੈਗਾ। ਜੇ ਸਤਵੰਜਾ ਹਜ਼ਾਰ ਹੀ ਫੀਸ ਭਰਨੀ ਹੈ, ਫਿਰ ਸਰਕਾਰੀ ਕਾਲਜ 'ਚ ਬੱਚਾ ਕਿਉਂ ਆਊਗਾ?
ਲੁਧਿਆਣਾ ਵੈਸਟ ਦੇ ਇਲੈਕਸ਼ਨ ਭਖੇ ਹੋਏ ਨੇ ਤੇ ਇਹਨਾਂ ਭਖੇ ਹੋਏ ਇਲੈਕਸ਼ਨਾਂ ਦੇ ਵਿੱਚ ਜਿਹੜੀ ਵਿੱਦਿਆ ਹੈ ਜਾਂ ਐਜੂਕੇਸ਼ਨ ਹੈ, ਉਹ ਮੁੱਦਿਆਂ ਤੋਂ ਪਾਸੇ ਹੈ, ਉਹਦੇ ਤੇ ਗੱਲਬਾਤ ਨਹੀਂ ਹੋ ਰਹੀ, ਚਰਚਾ ਨਹੀਂ ਹੋ ਰਹੀ। ਪਿਛਲੇ ਦਿਨੀ ਗੱਲਬਾਤ ਉੱਠੀ ਕਿ ਲੁਧਿਆਣਾ ਦੇ ਵਿੱਚ ਇੱਕ ਵੀ ਜਿਹੜਾ ਉਹ ਬੀਐਡ ਦਾ ਕਾਲਜ ਨਹੀਂ ਹੈ। ਜਦੋਂ ਐਡੀ ਵੱਡੀ ਆਬਾਦੀ ਵਾਲਾ ਇੱਕ ਜ਼ਿਲ੍ਹਾ ਹੋਵੇ ਤੇ ਜਿਹ 'ਚ ਇਸ ਤਰੀਕੇ ਦੇ ਪੈਂਤੀ ਲੱਖ ਦੇ ਕਰੀਬ ਆਬਾਦੀ ਹੋਵੇ ਤੇ ਉਹਦੇ ਲਈ ਇੱਕ ਐਜੂਕੇਸ਼ਨ ਕਾਲਜ ਨਾ ਹੋਵੇ, ਇਹ ਸਵਾਲ ਖੜੇ ਕਰਦਾ। ਫਿਰ ਇੱਕ ਹੋਰ ਮਾਮਲਾ ਨਿਕਲ ਕੇ ਆਉਂਦਾ ਹੈ ਕਿ ਇੱਥੋਂ ਦੇ ਜਿਹੜੇ ਸਰਕਾਰੀ ਕਾਲਜ ਹੈ, ਉਹਨਾਂ ਦੀਆਂ ਫੀਸਾਂ ਦੇ ਵਿੱਚ ਵੀ ਭੇਦਭਾਵ ਹੈ। ਇੱਕ ਸਰਕਾਰੀ ਕਾਲਜ ਦੇ ਵਿੱਚ ਇੱਕ ਡਿਗਰੀ ਆ ਜਿਹੜੀ ਉਹ ਦਸ ਹਜ਼ਾਰ ਚ ਹੁੰਦੀ ਹੈ, ਦੂਜੇ ਚ ਉਹੀ ਡਿਗਰੀ ਉਸ ਤੋਂ ਤਿੰਨ ਤਿੰਨ ਗੁਣਾ, ਚਾਰ ਚਾਰ ਗੁਣਾ ਮਹਿੰਗੀ ਹੁੰਦੀ ਹੈ। ਇਹ ਕਿਉਂ ਹੈ, ਕਿਉਂ ਵਾਪਰਿਆ, ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਤੱਥ ਕੱਢ ਕੇ ਲੈ ਕੇ ਆਏ ਨੇ ਆਰਟੀ ਐਕਟਿਵਿਸਟ ਰਾਜਨਦੀਪ, ਉਹਨਾਂ ਨੂੰ ਇਸ ਵਿਸ਼ੇ ਤੇ ਸਾਰੀ ਗੱਲਬਾਤ ਕਰਾਂਗੇ। ਕੀ ਆ ਜਿਹੜਾ ਤੁਹਾਡੇ ਹੱਥ ਦੇ ਵਿੱਚ ਇੱਕ ਜਿਹੜਾ ਕਾਗਜ਼ ਫੜੇ ਆ, ਇਹ ਕੀ ਬੋਲਦੇ ਆ ਕਾਲਜਾਂ ਦੀਆਂ ਫੀਸਾਂ ਨੂੰ ਲੈ ਕੇ, ਕਾਲਜਾਂ 'ਚ ਹੋ ਰਹੇ ਭੇਦਭਾਵ ਨੂੰ ਲੈ ਕੇ?
ਦੇਖੋ, ਆਪਾਂ ਪਿੱਛੇ ਐਸ ਸੀ ਡੀ ਕਾਲਜ ਹੈ ਜੀ, ਠੀਕ ਹੈ ਜੀ, ਸਤੀਸ਼ ਚੰਦਰ ਧਵਨ ਦੇ ਨਾਂ ਤੇ ਇਹ ਕਾਲਜ ਹੈ, ਜੋ ਕਿ ਇਸਰੋ ਦੇ ਚੇਅਰਮੈਨ ਰਹੇ ਆ। ਉਹ ਐਡੀ ਵੱਡੀ ਮਹਾਨ ਸ਼ਖਸੀਅਤ ਇੱਥੋਂ ਪੜ੍ਹ ਕੇ ਗਈ ਹੈ। ਹੋਰ ਵੀ ਜਿਹੜੇ ਇਲੈਕਸ਼ਨ ਲੜ ਰਹੇ ਆ, ਉਹ ਲੀਡਰ ਵੀ ਇੱਥੋਂ ਪੜ੍ਹੇ ਆ, ਚਾਹੇ ਮਹੇਸ਼ਇੰਦਰ ਸਿੰਘ ਗਰੇਵਾਲ ਲੈ ਲਓ, ਠੀਕ ਹੈ, ਭਾਰਤ ਭੂਸ਼ਣ ਆਸ਼ੂ ਜੀ ਲੈ ਲਓ, ਸੰਜੀਵ ਅਰੋੜਾ ਜੀ ਲੈ ਲਓ, ਠੀਕ, ਹੋਰ ਇਹੋ ਜਿਹੀਆਂ ਸ਼ਖਸੀਅਤਾਂ ਜਿਹੜੀਆਂ ਪੰਜ ਜਿਨ੍ਹਾਂ ਨੇ ਦੇਸ਼ ਦੇ ਵਿੱਚ ਆਪਦਾ ਨਾਂ ਰੋਸ਼ਨ ਕੀਤਾ। ਉਹ ਕਾਲਜ ਉਹ ਕਾਲਜ ਦੇ ਆਪਾਂ ਬਿਲਕੁਲ ਸਾਹਮਣੇ ਖੜ੍ਹੇ ਆਂਗੇ। ਉਹ ਕਾਲਜ ਦੇ ਵਿੱਚ ਕੁਝ ਫੀਸਾਂ ਦਾ ਭੇਦਭਾਵ, ਪਹਿਲੀ ਗੱਲ ਤਾਂ ਇਤਿਹਾਸਿਕ ਕਾਲਜ ਆ, ਇੱਥੇ ਅੰਗਰੇਜ਼ ਪ੍ਰਿੰਸੀਪਲ ਰਹਿ ਕੇ ਰਹਿ ਕੇ ਗਏ ਆ। ਇਹ ਸਰਕਾਰੀ ਕਾਲਜ ਹੈ, ਇਹਦਾ ਨਾਂ ਹੈਗਾ ਐਸ ਸੀ ਡੀ ਗੌਰਮੈਂਟ ਕਾਲਜ। ਇੱਥੇ ਫੀਸਾਂ ਦਾ ਭੇਦਭਾਵ ਹੈ। ਤੁਸੀਂ ਇੱਕ ਗੱਲ ਦੇਖੋ ਵੀ ਇੱਥੇ ਰੈਗੂਲਰ ਕੋਰਸ ਚੱਲਦੇ ਆ, ਜਿਹਦੇ ਵਿੱਚ ਬੀ ਏ ਦੀਆਂ ਸੀਟਾਂ ਚਾਰ ਸੌ ਅੱਸੀ ਹੈ ਤੇ ਬੀ ਕੌਮ ਦੀਆਂ ਇੱਕ ਸੌ ਚਾਲੀ ਹੈ, ਹੋਰ ਵੀ ਬਥੇਰੇ, ਬੀ ਐਸ ਸੀ ਦੀਆਂ ਇੱਕ ਸੌ ਸੱਠ ਹੈ, ਨਾਨ ਮੈਡੀਕਲ ਦੀਆਂ ਦੋ ਸੌ ਚਾਲੀ ਹੈ, ਐਮ ਕੌਮ ਦੀਆਂ ਚਾਲੀ, ਲਗਭਗ ਬੀ ਕੌਮ ਦੀਆਂ ਸੱਤਰ ਜਿਹੜੀਆਂ ਸ਼ਿਫਟਾਂ ਹੈਗੀਆਂ।
ਹੂੰ
ਉਹਦੇ ਵਿੱਚ ਤੁਸੀਂ ਇੱਕ ਗੱਲ ਦੇਖੋ, ਇੱਥੇ ਫੀਸਾਂ ਦਾ ਵੇਰਵਾ ਦਿੱਤਾ, ਇਹ ਮੈਂ ਨਹੀਂ ਕਹਿ ਰਿਹਾ, ਇਹ ਕਾਲਜ ਦਾ ਪ੍ਰੋਸਪੈਕਟਸ ਕਹਿ ਰਿਹਾ।
ਹੂੰ
B A, B com, B S C, ਇੱਕ ਤਾਂ ਸਵੇਰੇ ਰੈਗੂਲਰ ਕਾਲਜ ਚੱਲਦੇ ਆ, ਦੋ ਸ਼ਿਫਟਾਂ 'ਚ ਕਾਲਜ ਚੱਲਦਾ। ਸਵੇਰੇ ਜਿਹੜਾ ਰੈਗੂਲਰ ਕਾਲਜ ਚੱਲਦਾ, ਉੱਥੇ ਬੀ ਕੌਮ ਦੀ ਫੀਸ ਹੈਗੀ ਅੱਠ ਹਜ਼ਾਰ ਰੁਪਈਆ, ਠੀਕ ਹੈ ਜੀ।
ਠੀਕ ਹੈ।
ਐਮ ਕੌਮ ਦੀ ਫੀਸ ਹੈਗੀ ਇੱਥੇ ਅੱਠ ਹਜ਼ਾਰ ਰੁਪਈਆ। ਦੋ ਕਿਲੋਮੀਟਰ ਦੂਰ ਤੇ ਇੱਕ ਹੋਰ ਸਰਕਾਰੀ ਕਾਲਜ ਹੈ ਲੜਕੀਆਂ ਦਾ, ਉਹਦੇ ਵਿੱਚ ਜਿਹੜੀ ਫੀਸ ਹੈ ਐਮ ਕੌਮ ਦੀ ਪੱਚੀ ਹਜ਼ਾਰ ਰੁਪਈਆ,
ਲਗਭਗ ਤਿੰਨ ਗੁਣਾ।
ਤਿੰਨ ਗੁਣਾ। ਉਵੇਂ ਹੀ ਜੇ ਹੋਰ ਕੋਰਸਾਂ ਦੀ ਗੱਲ ਕਰੀਏ ਆਪਾਂ, M S C, M S C I T, M S C physics chemistry, ਇੱਥੇ ਫੀਸ ਹੈਗੀ ਸਤਵੰਜਾ ਹਜ਼ਾਰ ਰੁਪਈਆ ਐਸ ਸੀ ਡੀ ਕਾਲਜ ਤੇ। ਫਿਰ ਜਗਰਾਉਂ ਜਿਹੜਾ ਸਰਕਾਰੀ ਸਾਇੰਸ ਕਾਲਜ ਹੈ, ਉੱਥੇ ਫੀਸ ਹੈਗੀ ਹੈ ਸਿਰਫ ਤੇਰਾਂ ਹਜ਼ਾਰ ਰੁਪਈਆ।
ਹੂੰ
ਮਤਲਬ ਦੇਖੋ, ਚਾਰ ਚਾਰ ਗੁਣਾ ਫੀਸਾਂ ਦਾ ਫਰਕ ਹੈ ਵੀ ਉਹੀ ਯੂਨੀਵਰਸਿਟੀ ਹੈ, ਉਹੀ ਸਰਕਾਰੀ ਕਾਲਜ ਹੈ, ਉਹੀ ਟੀਚਰ ਹੈ, ਲੇਕਿਨ ਫੀਸਾਂ ਦਾ ਫਰਕ ਹੈਗਾ ਚਾਰ ਗੁਣਾ।
ਹੂੰ
ਕੀ ਗੱਲ, ਇੱਥੇ ਅੰਗਰੇਜ਼ ਪੜ੍ਹਾਉਣ ਆਉਂਦੇ ਆ? ਆ ਮੈਨੂੰ ਤਾਂ ਐਂ ਲੱਗਦਾ ਵੀ ਪਿੱਛੇ ਇੱਕ ਅੰਗਰੇਜ਼ਾਂ ਦਾ ਕਬਰਸਤਾਨ ਆ, ਜਿਹੜੀ ਸ਼ਾਮ ਦੀ ਸ਼ਿਫਟ ਦੇ ਵਿੱਚ ਜਿਹੜਾ ਵੀ ਐਮ ਕੌਮ ਕਰਾਈ ਜਾਂਦੀ ਹੈ, ਸਤਵੰਜਾ ਹਜ਼ਾਰ ਫੀਸ ਆ ਉਹਦੀ, ਵੀ ਅੰਗਰੇਜ਼ ਕਬਰਾਂ 'ਚ ਉੱਠ ਕੇ ਪੜ੍ਹਾਉਣ ਆਉਂਦੇ ਆ। ਹੋ ਸਕਦਾ ਉਹਨੂੰ ਡਾਲਰਾਂ ਦੇ ਹਿਸਾਬ ਨਾਲ ਫੀਸ ਦੇਣੀ ਪੈਂਦੀ ਹੋਵੇ, ਤਾਂ ਕਰਕੇ ਇੰਨੀ ਫੀਸ ਜ਼ਿਆਦਾ ਹੈਗੀ। ਕਿਤੇ ਨਾ ਕਿਤੇ ਜਿੱਥੋਂ ਜਿਹੜੇ ਕਾਲਜ 'ਚੋਂ ਇੰਨੀਆਂ ਵੱਡੀਆਂ ਸ਼ਖਸੀਅਤਾਂ ਪੜ੍ਹ ਕੇ ਗਈਆਂ, ਜਿਨ੍ਹਾਂ ਨੇ ਦੇਸ਼ ਦਾ ਨਾਮ ਰੋਸ਼ਨ ਕੀਤਾ, ਸਤੀਸ਼ ਚੰਦਰ ਧਵਨ ਨੇ ਇਸਰੋ ਦੇ ਚੇਅਰਮੈਨ ਰਹੇ, ਮੈਂ ਪਹਿਲਾਂ ਵੀ ਦੱਸਿਆ, ਉਹਨਾਂ ਦੇ ਨਾਮ ਤੇ ਇੱਕ ਸੈਟੇਲਾਈਟ ਸੈਂਟਰ ਬਣਿਆ ਹੋਇਆ ਹੈਗਾ ਜਿੱਥੋਂ ਉਪਗ੍ਰਹਿ ਛੱਡੇ ਜਾਂਦੇ ਆ। ਉਹ ਸ਼ਖਸੀਅਤ ਇੱਥੋਂ ਪੜ੍ਹ ਕੇ ਗਈ। ਹੋਰ ਸਾਰੇ ਲੀਡਰਾਂ ਦੇ ਮੈਂ ਨਾਮ ਵੀ ਤੁਹਾਨੂੰ ਦੱਸੇ। ਮਤਲਬ ਕਿਤੇ ਨਾ ਕਿਤੇ ਇੱਥੇ ਫੀਸਾਂ ਦਾ ਭੇਦਭਾਵ ਹੋ ਰਿਹਾ ਹੈਗਾ। ਚਾਹੇ ਆਹ ਕਾਲਜ ਲਾ ਲਈਏ, ਦੋ ਕਿਲੋਮੀਟਰ ਦੂਰ ਕੁੜੀਆਂ ਦਾ ਕਾਲਜ ਲਾ ਲਈਏ, ਹੋਰ ਬਥੇਰੇ ਕਾਲਜ। ਇਹ ਇਤਿਹਾਸਿਕ ਕਾਲਜ ਰਿਹਾ ਹੈਗਾ, ਮਤਲਬ ਇਤਿਹਾਸਿਕ ਕਾਲਜ। ਇਹ ਹੁਣ ਇਲੈਕਸ਼ਨ ਹੋ ਰਿਹਾ ਵੈਸਟ ਦੇ, ਇੱਥੇ ਕਿਸੇ ਵੀ ਲੀਡਰ ਨੇ ਇੱਥੋਂ ਦਾ ਆਹ ਮੁੱਦਾ ਨਹੀਂ ਚੱਕਿਆ। ਜਿਵੇਂ ਤੁਸੀਂ ਸ਼ੁਰੂ 'ਚ ਗੱਲ ਕਹੀ, ਲੁਧਿਆਣੇ ਚੌਂਤੀ ਤੋਂ ਪੈਂਤੀ ਲੱਖ ਪੋਪੂਲੇਸ਼ਨ ਹੈ, ਪਰ ਬੀਐਡ ਦਾ ਸਰਕਾਰੀ ਕਾਲਜ ਇੱਕ ਵੀ ਨਹੀਂ। ਬੀਐਡ ਦੀਆਂ ਚਾਰ ਸੌ ਵੀਹ ਸੀਟਾਂ ਹੋਣ ਦੇ ਬਾਵਜੂਦ ਵੀ ਸਰਕਾਰੀ ਕਾਲਜ ਹੈ ਨਹੀਂ ਤੇ ਪ੍ਰਾਈਵੇਟ 'ਚ ਪੱਚੀ ਪੱਚੀ ਹਜ਼ਾਰ ਸੀਟਾਂ। ਕਿਤੇ ਨਾ ਕਿਤੇ ਫੀਸਾਂ ਦਾ ਭੇਦਭਾਵ ਹੋ ਕੇ ਗਰੀਬ ਬੱਚਿਆਂ ਤੋਂ ਐਜੂਕੇਸ਼ਨ ਖੋਈ ਜਾ ਰਹੀ ਹੈ ਤੇ ਐਜੂ ਸਰਕਾਰੀ ਐਜੂਕੇਸ਼ਨ ਸੈਕਟਰ ਨੂੰ ਪ੍ਰਾਈਵੇਟ ਵੱਲ ਧਕੇਲਿਆ ਜਾ ਰਿਹਾ ਹੈਗਾ।
ਅੱਛਾ, ਜਿਹੜੀਆਂ ਇੱਥੇ ਤੁਸੀਂ ਕਿਹਾ ਵੀ ਕੋਰਸ ਜਿਹੜੇ ਸ਼ਾਮ ਨੂੰ ਚੱਲਦੇ ਆ ਜਾਂ ਕੋਰਸ ਦੂਜੇ ਚੱਲਦੇ ਆ, ਇਹ ਕੀ ਹੈ? ਇਹ ਮਤਲਬ ਇਹ ਸਰਕਾਰ ਕਾਲਜ ਦੇ ਅੰਦਰ, ਜਿਹੜੇ ਸਰਕਾਰੀ ਕਾਲਜ ਅੰਦਰ ਸਰਕਾਰੀ ਕੋਰਸ ਹੈ ਜਾਂ ਇਹ ਵੀ ਪ੍ਰਾਈਵੇਟ ਅੰਦਰ?
ਦੇਖੋ, ਬਿਲਡਿੰਗ ਸਰਕਾਰੀ ਹੈ। ਇੱਥੇ ਦੋ ਹਜ਼ਾਰ ਪੰਜ 'ਚ ਇੱਕ ਸਕੀਮ ਆਈ ਸੀ, higher education institute society society ਆਈ ਸੀ ਦਰਅਸਲ ਦੋ ਹਜ਼ਾਰ ਪੰਜ ਦੀ ਲਾਗੂ ਆ ਉਹ। ਮਤਲਬ ਉਸ ਉਸ ਵੱਲ ਕਿਸੇ ਦਾ ਧਿਆਨ ਹੀ ਨਹੀਂ ਜਾਂਦਾ। ਉਸ ਦੇ ਅਧੀਨ ਇਹ ਜਿਹੜੇ ਕੋਰਸ ਰਨ ਕਰੇ ਜਾਂਦੇ ਆ, ਸਭੇ ਕਾਬਜ ਕੋਰਸ, ਸਭੇ ਕਾਬਜ ਕੋਰਸ ਕਹਿ ਦਿੰਦੇ ਆ ਇਹਨਾਂ ਨੂੰ ਆਪਾਂ, ਵੀ ਟੀਚਰਾਂ ਤੋਂ ਬੱਚਿਆਂ ਤੋਂ ਪੈਸੇ ਲੈ ਕੇ ਬੱਚਿਆਂ ਨੂੰ ਹੀ ਟੀਚਰਾਂ ਨੂੰ ਤਨਖਾਹ ਦੇਣੀ, ਵੀ ਬੱਚਿਆਂ ਤੇ ਬੋਝ ਪਾਇਆ ਜਾ ਰਿਹਾ। ਇਹ ਇਹ ਹੁਣ ਭਗਵੰਤ ਮਾਨ ਕਿੱਥੇ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਮੰਤਰੀ ਕਿੱਥੇ, ਜਿਹੜੇ ਤੋਤਾ ਸਿੰਘ ਵਰਗਿਆਂ ਨੂੰ ਝੇਡਾ ਕਰਦੇ ਸੀ ਵੀ ਤਿੰਨ ਸੌ ਇਕੱਤੀ ਲਿਖ ਦਿੰਦਾ, ਉੱਤੇ ਚੌਕਾ ਪਾ ਦਿੰਦਾ, ਨਾਮ ਤੋਤਾ ਬਣ ਗਿਆ। ਆਪ ਕਦੇ ਕੋਈ ਫਾਈਲ ਦੇਖੀ ਹੈ? ਆਪ ਉਹਨਾਂ ਨੂੰ ਐ ਪਤਾ ਵੀ ਇੱਥੇ ਸੈਲਫ ਫਾਈਨਾਂਸ ਦੇ ਵਿੱਚ ਇੰਨੀ ਇੰਨੀ ਫੀਸ ਚੱਲਦੀ ਹੈਗੀ? ਇਹਨਾਂ ਦੇ ਪਾਲਿਸੀ ਮੇਕਰ ਹੀ ਨਹੀਂ ਪਤਾ ਕੌਣ ਆ। ਪਹਿਲੀ ਗੱਲ ਤਾਂ ਪਾਲਿਸੀ ਮੇਕਰ ਦਿੱਲੀ ਤੋਂ ਸਕ੍ਰਿਪਟ ਲਿਖ ਕੇ ਆਉਂਦੀ ਹੈ, ਆਪ ਚੱਕ ਕੇ ਅਨਪੜ੍ਹ ਮੰਤਰੀਆਂ ਵਾਂਗੂ ਸਾਈਨ ਕਰ ਦਿੰਦੇ ਹੈਗੇ। ਤੇ ਹੋਰ ਦੇਖੋ ਵੀ ਇਹ ਕਾਲਜ ਵਿਰਾਸਤ ਹੈ, ਇੱਥੇ ਅੰਗਰੇਜ਼ ਪ੍ਰਿੰਸੀਪਲ ਲੈ ਕੇ ਗਏ ਆ, ਪਰ ਇਹਨਾਂ ਨੇ ਹਾਲਾਤ ਇਹ ਕਰਤੇ ਵੀ ਅੰਗਰੇਜ਼ ਪ੍ਰਿੰਸੀਪਲ ਸੀ ਉਹ ਚੰਗੇ ਕਹਾਤੇ, ਜਿਹੜੇ ਹੁਣ ਵਾਲੇ ਉਹ ਮਾੜੇ ਕਹਾਤੇ, ਕਿਉਂਕਿ ਉਸ ਵੱਲ ਧਿਆਨ ਹੀ ਨਹੀਂ ਦਿੱਤਾ ਜਾਂਦਾ। ਹੁਣ ਆਹ ਕਾਲਜ ਦੀ ਲਗਭਗ ਪੰਜਾਹ ਪਰਸੈਂਟ ਲੈਂਡ ਖਾਲੀ ਪਈ ਆ। ਇੱਥੇ ਪੈਂਤੀ ਲੱਖ ਦੀ ਪੋਪੂਲੇਸ਼ਨ ਹੈ, ਇੱਥੇ ਐਜੂਕੇਸ਼ਨ ਕਾਲਜ ਵੀ ਬਣ ਸਕਦਾ ਸਰਕਾਰੀ। ਕਿਤੇ ਤਾਂ ਸਮੈਸਟਰ ਦੀ ਪੱਚੀ ਪੱਚੀ ਹਜ਼ਾਰ ਫੀਸ ਹੈ, ਜੇ ਸਰਕਾਰੀ ਬੀਐਡ ਕਾਲਜ ਬਣੂਗਾ ਤਾਂ ਇੱਥੇ ਸੱਤ ਅੱਠ ਹਜ਼ਾਰ ਚ ਬੀਐਡ ਹੋ ਜੂਗੀ, ਇੰਨਾ ਫਰਕ ਪਊਗਾ। ਫਿਰ ਕਿਤੇ ਨਾ ਕਿਤੇ ਜਿਹੜੇ ਬੈਚਲਰ ਕੋਰਸ ਹੈ ਜਾਂ ਪੋਸਟ ਗ੍ਰੈਜੂਏਸ਼ਨ ਲਾ ਲਈਏ ਜਾਂ ਗ੍ਰੈਜੂਏਸ਼ਨ ਲਾ ਲਈਏ, ਉਹ ਕੋਰਸਾਂ ਦੇ ਵਿੱਚ ਫੀਸ ਦਾ ਪੰਜ ਪੰਜ ਗੁਣਾ ਜ਼ਿਆਦਾ ਡਿਫਰੈਂਸ ਹੈ। ਤੇ ਉਹਨਾਂ ਉਹਨਾਂ ਫੀਸਾਂ ਵਾਸਤੇ ਸਰਕਾਰ ਨੇ ਅੱਜ ਤੱਕ ਕੋਈ ਸਟੈਪ ਹੀ ਨਹੀਂ ਚੱਕਿਆ ਦੋ ਹਜ਼ਾਰ ਪੰਜ ਦਾ। ਜਿਹੇ ਜਿਹੇ ਸਤੀਸ਼ ਚੰਦਰ ਜੀ ਵਰਗੇ ਇੱਥੋਂ ਪੜ੍ਹ ਕੇ ਗਏ ਆ, ਉਹੋ ਜਿਹੇ ਹੋ ਸਕਦਾ ਹੋਰ ਗਰੀਬ ਬੱਚਿਆਂ ਨੇ ਪੜ੍ਹ ਕੇ ਇੱਥੋਂ ਦੇਸ਼ ਦਾ ਨਾਮ ਰੋਸ਼ਨ ਕਰਨਾ ਹੋਵੇ, ਪਰ ਫੀਸਾਂ ਨੂੰ ਦੇਖ ਕੇ ਮੈਨੂੰ ਨਹੀਂ ਲੱਗਦਾ ਵੀ ਕੋਈ ਗਰੀਬ ਬੱਚਾ ਇੱਥੋਂ ਪੜ੍ਹ ਸਕਦਾ।
ਮਤਲਬ ਕੀ ਲੱਗਦਾ ਸਰਕਾਰ ਦਾ ਧਿਆਨ ਕਿਉਂ ਨਹੀਂ ਹੈ ਕਿ ਸਰਕਾਰੀ ਕਾਲਜਾਂ 'ਚ ਪ੍ਰਾਈਵੇਟ ਕੋਰਸ ਚੱਲ ਰਹੇ ਆ? ਪ੍ਰਾਈਵੇਟ ਤੌਰ ਚਾਹੇ ਉਹ ਕਿਸੇ ਸਰਕਾਰ ਮੌਕੇ ਲੈ ਕੇ ਆਉਂਦੇ ਆ, ਸਰਕਾਰ ਦਾ ਸਿੱਧ ਸਿੱਖਿਆ ਕ੍ਰਾਂਤੀ ਤੇ ਜ਼ੋਰ ਹੈ, ਸਿੱਖਿਆ ਕ੍ਰਾਂਤੀ ਫਿਰ ਇੱਧਰ ਕਿਉਂ ਨਹੀਂ ਆ ਰਹੀ?
ਦੇਖੋ, ਆ ਮੈਂ ਤੁਹਾਨੂੰ ਇੱਕ ਕਾਲਜ ਦਿਖਾਉਣਾ। ਇਹ ਨਵਾਂ ਕਾਲਜ ਬਣਿਆ, ਸਰਕਾਰ ਨੇ ਨਵਾਂ ਕਾਲਜ ਬਣਾਇਆ ਹੈਗਾ। ਇਹਦੇ ਵਿੱਚ ਵੀ ਆਹ ਸਰਕਾਰੀ ਕਾਲਜ ਲੁਧਿਆਣਾ ਈਸਟ 'ਚ ਬਣਿਆ, ਇਹ ਈਸਟ ਦੇ ਵਿੱਚ ਬਣਿਆ। ਇਹ ਸੰਜੇ ਤਲਵਾੜ ਜੀ ਨੇ ਇਹਦਾ ਉਦਘਾਟਨ ਕੀਤਾ। ਇਹਦੇ ਵਿੱਚ ਵੀ ਹਜੇ ਪਹਿਲਾ ਬੈਚ ਸ਼ੁਰੂ ਹੋਇਆ, ਇਹਦੇ ਵਿੱਚ ਵੀ ਸੈਲਫ ਫਾਈਨਾਂਸ ਕੋਰਸ ਵਾੜਤੇ।
ਮਤਲਬ ਜੇਕਰ ਸਰਕਾਰੀ ਖੁੱਲ੍ਹਦਾ ਵੀ ਹੈ, ਯੂਨੀਵਰਸਿਟੀਆਂ ਰਨ ਕਰ ਰਹੀਆਂ ਕਈ ਕਾਲਜਾਂ ਨੂੰ, ਪਰ ਸਰਕਾਰ ਇਸ ਵੱਲ ਧਿਆਨ ਇਸ ਕਰਕੇ ਨਹੀਂ ਦੇ ਰਹੀ ਵੀ ਆਪਦੇ ਗਲੋਂ ਸੰਗਲ ਲਾਹ ਰਹੀ ਹੈ ਸਰਕਾਰ। ਸਿਰਫ ਸੈਲਫ ਫਾਈਨਾਂਸ ਦੇ ਅੰਦਰ ਅੰਡਰ ਕਰਕੇ ਜਾਂ ਪ੍ਰਾਈਵੇਟਾਈਜੇਸ਼ਨ ਕਰਕੇ ਪੰਜਾਬ ਦੇ ਜਿਹੜੇ ਬੱਚਿਆਂ ਤੋਂ ਬੱਚਿਆਂ ਨੂੰ ਐਜੂਕੇਸ਼ਨ ਤੋਂ ਵਾਂਝਾ ਕੀਤਾ ਜਾਂਦਾ, ਤਾਂ ਕਿ ਪੜ੍ਹ ਲਿਖ ਕੇ ਸਾਨੂੰ ਸਵਾਲ ਨਾ ਕਰਨ। ਜਿਵੇਂ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਸਵਾਲ ਕਰਨੇ ਚਾਹੀਦੇ ਆ, ਤੇ ਹੁਣ ਸਵਾਲ ਕਰਨ ਵਾਲਿਆਂ ਨੂੰ ਚੱਕ ਕੇ ਅੰਦਰ ਮਾਰਦੇ ਆ, ਇਹ ਜੇਲ੍ਹ 'ਚ ਮਾਰਦੇ ਆ। ਪਰ ਕਿਤੇ ਨਾ ਕਿਤੇ ਗੁੰਡਾ ਕਾਬਜ਼ ਚੱਲ ਰਿਹਾ ਵੀ ਐਜੂਕੇਸ਼ਨ ਸੈਕਟਰ ਨੂੰ ਇੱਕ ਮਾਫੀਆ ਦਾ ਰੂਪ ਦਿੱਤਾ ਜਾ ਰਿਹਾ। ਜੇ ਸਤਵੰਜਾ ਹਜ਼ਾਰ ਹੀ ਫੀਸ ਭਰਨੀ ਹੈ, ਫਿਰ ਸਰਕਾਰੀ ਕਾਲਜ 'ਚ ਬੱਚਾ ਕਿਉਂ ਆਊਗਾ? ਵੱਡੀਆਂ ਵੱਡੇ ਕਾਲਜਾਂ 'ਚ ਜਾਊਗਾ, ਯੂਨੀਵਰਸਿਟੀਆਂ 'ਚ ਜਾਊਗਾ, ਜਿੱਥੇ ਮਾਲ ਵਰਗੇ ਹੈਗੇ ਆ, ਹੋਰ ਏਸੀ ਲੱਗੇ ਆ, ਤਾਂ ਤੁਹਾਡੇ ਕਾਲਜ 'ਚ ਹੀ ਕਿਉਂ ਆਊਗਾ? ਇਹ ਕਿਤੇ ਨਾ ਕਿਤੇ ਇਹ ਭੇਦਭਾਵ ਖਤਮ ਹੋਣਾ ਚਾਹੀਦਾ, ਕਿਉਂਕਿ ਇਹ ਮੁੱਦਾ ਮੁੱਦਾ ਕਿਸੇ ਨੇ ਚੱਕਿਆ ਹੀ ਨਹੀਂ। ਜਦੋਂ ਜੇ ਆਪਾਂ ਐਜੂਕੇਸ਼ਨ ਨੂੰ ਬੜਾਵਾ ਦੇਵਾਂਗੇ, ਡਾਕਟਰ ਮਨਮੋਹਨ ਸਿੰਘ ਜੀ ਕਹਿੰਦੇ ਸੀ ਵੀ ਜੇਕਰ ਐਜੂਕੇਸ਼ਨ ਹੋਊ ਤਾਂ ਦੇਸ਼ ਤਰੱਕੀ ਕਰੂਗਾ, ਪਰ ਐਜੂਕੇਸ਼ਨ ਵੱਲ ਕਿਸੇ ਲੀਡਰ ਦਾ ਧਿਆਨ ਨਹੀਂ। ਮੈਂ ਕਹਿੰਦਾ ਹਰਜੋਤ ਬੈਂਸ ਨੂੰ ਪਤਾ ਨਹੀਂ ਹੋਊਗਾ ਵੀ ਇੱਥੇ ਆਹ ਹਾਲ ਚੱਲੀ ਜਾਂਦਾ ਹੈਗਾ। ਪਤਾ ਨਹੀਂ ਕਹਿੰਦੇ ਸੀ ਵੀ ਇਹ ਅਸੀਂ ਪੜ੍ਹ ਕੇ ਕੁਛ ਕਰਨਾ, ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਫਾਈਲ ਪੜ੍ਹੀ ਹੈ। ਤੋਤਾ ਸਿੰਘ ਵਰਗੇ ਤਾਂ ਅਨਪੜ੍ਹ ਸੀਗੇ, ਤੂੰ ਤਾਂ ਹਰਜੋਤ ਬੈਂਸ ਤਾਂ ਕਹਿੰਦੇ ਐਲ ਐਲ ਬੀ ਕੀਤੀ ਹੈ। ਇੱਕ ਵੀ ਫਾਈਲ ਬੰਨੀ ਕੋਈ ਨਿਗਾਹ ਮਾਰੀ ਹੋਵੇ, ਚਾਹੇ ਉਹ ਟੀਚਰ ਹੋਣ ਚਾਹੇ ਉਹ ਸਟੂਡੈਂਟ ਹੋਣ, ਹਰ ਪੰਜਾਬ ਦਾ ਵਰਗ ਤਰਾਹ ਤਰਾਹ ਕਰੀ ਜਾਂਦਾ।
ਅੱਛਾ, ਕੀ ਲੱਗਦਾ ਸਿੱਖਿਆ ਆਮ ਪਰਿਵਾਰਾਂ ਚੋਂ, ਗਰੀਬ ਪਰਿਵਾਰਾਂ ਤੋਂ ਸਿੱਖਿਆ ਖੋਹਣ ਦੀ ਨੀਤੀ ਹੈ ਇਹ?
ਬਿਲਕੁਲ ਖੋਹਣ ਦੀ ਨੀਤੀ ਇਹ ਸਾਹਮਣੇ ਆ ਵੀ ਜਿਹੜੀ ਜਿਹੜਾ ਕੋਰਸ ਸੱਤ ਅੱਠ ਹਜ਼ਾਰ 'ਚ ਹੋ ਸਕਦਾ, ਤਾਂ ਸ਼ਾਮ ਨੂੰ ਉਹ ਕੋਰਸ ਸਤਵੰਜਾ ਸਤਵੰਜਾ ਹਜ਼ਾਰ 'ਚ ਕਿਵੇਂ ਹੋਈ ਜਾਂਦਾ? ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਵੀ ਹੋ ਸਕਦਾ ਗੋਰੇ ਪੜ੍ਹਾਉਣ ਆਉਂਦੇ ਹੋਣ। ਇਹ ਮਤਲਬ ਬੱਚੇ ਆਪਦੇ ਆਪ ਨੂੰ ਅੱਗੇ ਲਿਜਾਣਗੇ ਕਿਵੇਂ? ਜਿਹਨੇ ਅੱਠ ਹਜ਼ਾਰ 'ਚ ਬੀ ਏ ਕਰਨੀ ਆ, ਇੱਕ ਆਮ ਘਰਾਂ ਦੇ ਮੁੰਡੇ ਕਹਿੰਦੇ ਐਮ ਐਲ ਏ ਬਣ ਗਏ, ਆਮ ਘਰਾਂ ਦੇ ਮੁੰਡਿਆਂ ਨੂੰ ਪਤਾ ਹੁੰਦਾ ਵੀ ਸਤਵੰਜਾ ਹਜ਼ਾਰ ਕਿਵੇਂ ਇਕੱਠਾ ਹੁੰਦਾ, ਕਿਵੇਂ ਇੱਕ ਸਮੈਸਟਰ ਦੀ ਫੀਸ ਭਰੀ ਜਾਂਦੀ ਹੈ। ਕਈ ਕਾਲਜਾਂ ਦੇ ਵਿੱਚ ਤਾਂ ਜਿਹੜੀ ਫੀਸ ਹੈਗੀ ਹੈ ਉਹਨਾਂ ਤੋਂ ਇਲਾਵਾ ਵੀ ਫੰਡ ਲਏ ਜਾਂਦੇ ਆ। ਜਿਵੇਂ ਆਹ ਇਹਦੇ ਵਿੱਚ ਇਕੱਤੀ ਹਜ਼ਾਰ ਆਹ ਫੀਸ ਹੈਗੀ, ਮੰਨ ਲਓ ਆਹ ਦੇਖੋ ਐਮ ਕੌਮ ਦੀ ਪੱਚੀ ਹਜ਼ਾਰ ਤੇ ਐਮ ਐਸ ਸੀ ਬੋਟਨੀ ਦੀ ਪਚਵੰਜਾ ਹਜ਼ਾਰ, ਇਸ ਤੋਂ ਇਲਾਵਾ ਵੀ ਫੰਡ ਹੈ। ਆਹ ਦੇਖੋ ਸਪੈਸ਼ਲ ਲਿਖਿਆ ਹੋਇਆ ਹੈਗਾ, ਉਪਰੋਕਤ ਫੀਸਾਂ ਤੋਂ ਇਲਾਵਾ ਵਿਦਿਆਰਥੀਆਂ ਪਾਸੋਂ ਸਾਲਾਨਾ ਫੰਡ ਵੀ ਲਏ ਜਾਣਗੇ, ਜਿਹਦੇ ਵਿੱਚ ਵੱਡੀ ਰਕਮ ਹੈ ਸੰਤਾਲੀ ਸੰਤਾਲੀ ਸੌ ਰੁਪਈਆ, ਬੱਤੀ ਬੱਤੀ ਸੌ ਰੁਪਈਆ, ਸੈਂਤੀ ਸੈਂਤੀ ਸੌ ਰੁਪਈਆ, ਮਤਲਬ ਸਤਵੰਜਾ ਹਜ਼ਾਰ ਲੈ ਕੇ ਵੀ ਹੋਰ ਫੰਡ ਲੈਣੇ ਆ। ਮਤਲਬ ਇੱਕ ਜਿਹੜਾ ਕੋਰਸ ਆ ਸਮੈਸਟਰ ਦੀ ਫੀਸ ਜਾਂ ਸਾਲਾਨਾ ਫੀਸ ਉਹ ਲੱਖ ਲੱਖ ਰੁਪਏ ਦੇ ਆਸ-ਪਾਸ ਪਹੁੰਚੀ ਪਈ ਹੈ। ਇਹ ਹਾਲਾਤ ਸਰਕਾਰ ਨੇ ਕਰ ਰੱਖਿਆ, ਸਰਕਾਰ ਇਸ ਬੰਨੀ ਬਿਲਕੁਲ ਵੀ ਧਿਆਨ ਨਹੀਂ ਦੇ ਰਹੀ। ਐਡਾ ਵੱਡਾ ਇਲੈਕਸ਼ਨ ਹੋ ਰਿਹਾ, ਸਾਰਾ ਆਮ ਆਦਮੀ ਪਾਰਟੀ ਦਾ ਅਮਲਾ ਸੰਜੀਵ ਅਰੋੜਾ ਨੂੰ ਜਿਤਾਉਣ ਦੇ ਉੱਤੇ ਧੱਕੇਸ਼ਾਹੀ ਦੇ ਉੱਤੇ ਆਇਆ ਹੋਇਆ, ਪਰ ਐਜੂਕੇਸ਼ਨ ਸੈਕਟਰ ਤੇ ਆਈ ਸਰਕਾਰ ਨੇ ਐਜੂਕੇਸ਼ਨ ਵੱਲ ਧਿਆਨ ਹੀ ਨਹੀਂ ਦਿੱਤਾ।
ਕੀ ਲੱਗਦਾ ਮਤਲਬ ਪਾਰਟੀਆਂ ਸਾਰੀਆਂ ਚੋਣ ਲੜ ਰਹੀਆਂ, ਕੋਈ ਵੀ ਪਾਰਟੀ ਐਜੂਕੇਸ਼ਨ ਤੇ ਗੱਲ ਕਰ ਕਿਉਂ ਨਹੀਂ ਕਰ ਰਹੀ?
ਦੇਖੋ, ਐਜੂਕੇਸ਼ਨ ਤੇ ਗੱਲ ਇਸ ਕਰਕੇ ਨਹੀਂ ਕਰ ਰਹੀ ਵੀ ਉਹਨਾਂ ਨੂੰ ਸ਼ਾਇਦ ਡਰ ਹੈ ਵੀ ਕਿਉਂਕਿ ਅੱਜ ਕੱਲ੍ਹ ਜਨਰੇਸ਼ਨ ਗੈਪ ਬਹੁਤ ਪੈ ਗਿਆ, ਜਨਰੇਸ਼ਨ ਚੇਂਜ ਹੋ ਗਈ, ਪੜ੍ਹੇ ਲਿਖੇ ਨੌਜਵਾਨ ਆ ਗਏ, ਵੀ ਜੇਕਰ ਪੜ੍ਹੇ ਲਿਖੇ ਨੌਜਵਾਨ ਆਉਣਗੇ ਤਾਂ ਸਾਡਾ ਜਿਹੜਾ ਹੈਗਾ ਪੋਲੀਟੀਕਲ ਕਰੀਅਰ ਖਤਮ ਹੋਊਗਾ। ਤਾਂ ਉਸ ਚੀਜ਼ ਨੂੰ ਲੈ ਕੇ ਐਜੂਕੇਸ਼ਨ ਤੇ ਕੋਈ ਵੀ ਪਾਰਟੀ ਧਿਆਨ ਨਹੀਂ ਦੇ ਰਹੀ। ਮੇਰੀ ਅਪੀਲ ਇਹੀ ਹੈ, ਚਾਹੇ ਉਹ ਮੌਜੂਦਾ ਸਰਕਾਰ ਹੈ, ਚਾਹੇ ਉਹ ਆਪੋਜੀਸ਼ਨ ਸਰਕਾਰ ਹੈ, ਐਜੂਕੇਸ਼ਨ ਨੂੰ ਲੈ ਕੇ ਤੁਹਾਨੂੰ ਸਟਰੋਂਗ ਹੋਣਾ ਪਊਗਾ, ਤੁਹਾਨੂੰ ਐਜੂਕੇਸ਼ਨ ਨੂੰ ਪ੍ਰਮੋਟ ਕਰਨਾ ਪਊਗਾ। ਸਰਕਾਰੀ ਕਾਲਜਾਂ ਦੇ ਵਿੱਚ ਪ੍ਰੋਪਰ ਇੱਕ ਫੀਸ ਸਟਰਕਚਰ ਜਿਹੜਾ ਪੂਰੇ ਪੰਜਾਬ 'ਚ ਲਾਗੂ ਹੋਵੇ, ਕਿਉਂਕਿ ਯੂਨੀਵਰਸਿਟੀ ਵੀ ਉਹੀ ਹੈ। ਮੰਨ ਲਓ ਹੁਣ ਐਸ ਸੀ ਡੀ ਆਹ ਕਾਲਜ ਹੈ, ਪਿੱਛੇ ਗਰਲ ਕਾਲਜ ਸਰਕਾਰੀ ਹੈ, ਚਾਹੇ ਜਗਰਾਉਂ ਕਾਲਜ ਹੈ, ਇਹ ਸਾਰੇ ਪੰਜਾਬ ਯੂਨੀਵਰਸਿਟੀ ਦੇ ਅੰਡਰ ਅੰਡਰ ਆਉਂਦੇ ਆ। ਯੂਨੀਵਰਸਿਟੀ ਵੀ ਇੱਕ ਹੈ, ਸਰਕਾਰੀ ਕਾਲਜ ਆ, ਸਰਕਾਰ ਰਨ ਕਰ ਰਹੀ ਹੈ, ਫਿਰ ਵੀ ਇੰਨਾ ਭੇਦਭਾਵ ਜਿਹੜਾ ਫੀਸਾਂ ਦਾ ਉਹ ਹੋਣਾ ਕਿੰਨਾ ਹੋ ਰਿਹਾ। ਤੇ ਕਿਤੇ ਨਾ ਕਿਤੇ ਇਹ ਸੁਸਾਇਟੀ ਜਿਹੜੀ ਦੋ ਹਜ਼ਾਰ ਪੰਜ ਦੀ ਚੱਲੀ ਆ, ਇਹ ਬੰਦ ਹੋ ਕੇ ਸਰਕਾਰੀ ਟੀਚਰ ਇੱਥੇ ਹੋਣੇ ਚਾਹੀਦੇ ਆ ਤੇ ਸਰਕਾਰੀ ਫੀਸਾਂ ਦੇ ਆਧਾਰ ਤੇ ਸਾਰੇ ਬੱਚਿਆਂ ਨੂੰ ਐਡਮਿਸ਼ਨਾਂ ਮਿਲਣਾ ਮਿਲਣੀਆਂ ਚਾਹੀਦੀਆਂ।
ਬਹੁਤ ਬਹੁਤ ਧੰਨਵਾਦ।
Thank you ਬਾਈ ਜੀ।
ਮੈਂ ਗੱਲਬਾਤ ਕੀਤੀ ਰਾਜਨਦੀਪ ਦੇ ਨਾਲ, ਉਹਨਾਂ ਨੇ ਆਪਦੇ ਤੱਥ ਰੱਖੇ ਆ ਜਿਹਦੇ ਤਹਿਤ ਉਹ ਕਹਿੰਦੇ ਆ ਕਿ ਇੱਕ ਸਮੇਂ ਜਿਹੜੀ ਹੈ ਉਹ ਫੀਸ ਉਹ ਹੋਰ ਹੁੰਦੀ ਹੈ, ਦੂਜੇ ਸਮੇਂ ਫੀਸ ਬਦਲ ਜਾਂਦੀ ਹੈ। ਇੱਕ ਕਾਲਜ ਸਰਕਾਰੀ ਹੈ, ਉਹ 'ਚ ਫੀਸ ਹੋਰ ਹੈ, ਦੂਜੇ ਕਾਲਜ ਸਰਕਾਰੀ 'ਚ ਫੀਸ ਹੋਰ ਹੈ, ਚਾਰ ਚਾਰ ਪੰਜ ਪੰਜ ਗੁਣਾ ਦਾ ਫਰਕ ਹੈ। ਤਾਂ ਇਹ ਤੱਥਾਂ ਤੇ ਉਹਨਾਂ ਨੇ ਕਿਹਾ ਕਿ ਕੋਈ ਵੀ ਪਾਰਟੀ ਹੁਣ ਐਜੂਕੇਸ਼ਨ ਤੇ ਗੱਲ ਨਹੀਂ ਕਰ ਰਹੀ। ਆਹ ਚੋਣਾਂ ਦੇ ਵਿੱਚ ਜਿਹੜੀ ਪਾਰਟੀ ਇਹ ਕਹਿੰਦੀ ਸੀ ਕਿ ਅਸੀਂ ਸਿੱਖਿਆ ਕ੍ਰਾਂਤੀ ਲੈ ਕੇ ਆਏ ਹਾਂ, ਉਹ ਵੀ ਐਜੂਕੇਸ਼ਨ ਦੀ ਗੱਲ ਕਰਨ ਤੋਂ ਦੂਰ ਜਾਂਦੀ ਨਜ਼ਰ ਆ ਰਹੀ ਹੈ। ਤਾਂ ਇਹਨਾਂ ਨੇ ਸਵਾਲ ਉਠਾਏ ਹੈ, ਗੱਲਬਾਤ ਕੀਤੀ ਹੈ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਈ ਹੋਵੇਗੀ। ਹੋਰ ਇਸ ਤਰੀਕੇ ਦੀ ਗੱਲਬਾਤ ਲਈ ਦੇਖਦੇ ਰਹੋ ਲੋਕ ਆਵਾਜ਼ ਟੀਵੀ।